ਬਈ, ਕੀ ਕਰੀ ਜਾਂਦਾ?
ਖੱਖੜੀਆਂ ਤੋੜੀ ਜਾਂਦਾ ਯਾਰ।
ਅੱਛਾ ਯਾਰ।
ਗਰਮੀ ਬਾਹਲੀ ਯਾਰ, ਇੱਕ ਤਾਂ ਪੁੱਛ ਕੇ ਉੱਠ ਗਿਆ ਵੀ ਕੀ ਕਰਦਾ, ਤੇ ਇੱਕ ਉਹ ਆਉਂਦਾ ਤੁਰਿਆ, ਉਹ ਵੀ ਪੁੱਛੂਗਾ ਹੁਣ ਆ ਕੇ ਵੀ ਕੀ ਕਰੀ ਜਾਂਦਾ।
ਕੀ ਕਰੀ ਜਾਂਦਾ ਗੁਰਵਿੰਦਰਾ?
ਖੱਖੜੀਆਂ ਤੋੜੀ ਜਾਂਦਾ ਮੈਂ। ਤੇ ਹੋਰ ਕੀ ਕਰਨਗਾ? ਇੱਕ ਤਾਂ ਗਰਮੀ, ਇੱਕ ਇਹਨਾਂ ਨੇ ਤਪਾਇਆ। ਇਹ ਦੋ ਤਾਂ ਪੁੱਛ ਕੇ ਤੁਰ ਗਿਆ, ਇੱਕ ਉਹ ਆਉਂਦਾ।
ਗੁਰਵਿੰਦਰ, ਇਹ ਕੀ ਕਰੀ ਜਾਂਦਾ ਦੁਪਹਿਰੇ? ਗੁਰਵਿੰਦਰਾ, ਕਿਵੇਂ ਆ ਓਏ, ਕੀ ਕਰੀ ਜਾਂਦਾ?
ਠੀਕ ਆ, ਖੱਖੜੀਆਂ ਤੋੜੀ ਜਾਂਦਾ ਯਾਰ, ਦੀਂਹਦਾ ਨੀ ਤੁਹਾਨੂੰ, ਜੋ ਖੱਖੜੀਆਂ ਦੇ ਵਾਹਣ 'ਚ ਫਿਰਦਾ, ਖੱਖੜੀਆਂ ਹੀ ਤੋੜੂੰਗਾ।
ਤੇ ਤੂੰ ਬਾਈ ਇਹ ਸਿੱਧਾ ਦੱਸ ਦੇ ਮੈਂ ਖੱਖੜੀਆਂ ਤੋੜਦਾ ਯਾਰ, ਤੂੰ ਘਰ ਘਰੋਂ ਲੜ ਕੇ ਆਇਆ ਬਾਈ ਲੱਗਦਾ ਯਾਰ।
ਇਹ 'ਚ ਘਰੇ ਲੜਨ ਵਾਲੀ ਕਿਹੜੀ ਗੱਲ ਆ ਯਾਰ, ਜੋ ਪਤਾ ਵਾਹਣ 'ਚ ਤੁਰਿਆ ਫਿਰਦਾ ਖੱਖੜੀਆਂ ਵਾਲੇ, ਖੱਖੜੀਆਂ ਹੀ ਤੋੜਾਂਗੇ।
ਤੇ ਤੂੰ ਐਂ ਦੱਸ ਦੇ ਮੈਂ ਖੱਖੜੀਆਂ ਤੋੜਦਾ, ਮੈਂ ਤਾਂ ਵੈਸੇ ਹੀ ਪੁੱਛ ਲਿਆ ਤੈਨੂੰ। ਜਾ ਯਾਰ, ਅੱਜ ਕੱਲ੍ਹ ਬੁਲਾਉਣ ਦਾ ਟਾਈਮ ਹੀ ਨਹੀਂ ਕਿਸੇ ਨੂੰ ਭਰਾਵਾ ਯਾਰ।
ਮੈਥੋਂ ਨਹੀਂ ਟੁੱਟਦੀਆਂ ਯਾਰ ਖੱਖੜੀਆਂ, ਆਪਾਂ ਐਵੇਂ ਹੋਰ ਕਿਸੇ ਨਾਲ ਲੜਨਾ ਪਊਗਾ ਯਾਰ।
No, no, no.
ਮੈਂ ਤਾਂ ਜਾਨਾ ਘਰੇ, ਗਰਮੀ ਬਹੁਤ ਆ।